ਜਿਵੇਂ ਥੋੜ੍ਹੀਆਂ ਜਿਹੀਆਂ ਫੋਟੋਆਂ ਕਰ ਲਈ ਨਾਲ।
ਡਿਪਾਰਟਮੈਂਟ ਵੱਲੋਂ ਹਰ ਵਰਿਆਈ ਨਿਸ਼ਚਿਤ ਕੀਤੀਆਂ ਜਾਂਦੀਆਂ ਨੇ।
ਉਹ ਮੈਂ ਇਹ ਤੇ ਵੀ ਕਰੀ ਜਾਂਦਾ ਨਾਲ, ਪਤਾ ਕਿਉਂ? ਇਹ ਵਿੱਚ ਵਿੱਚ ਖੜਦਾ। ਅੱਛਾ, ਠੀਕ ਆ। ਸਪੀਡ ਜੀ ਘਟਦੀ ਆ। ਜੇ ਇਹ ਤੇ ਚੱਲੀ ਗਿਆ ਤਾਂ ਚੱਲੀ ਗਿਆ, ਨਹੀਂ ਆਹ ਰਿਕਾਰਡ ਕਰਦਾ।
ਠੀਕ ਆ। ਹਾਂ, ਬਸ ਠੀਕ ਆ ਜੀ, ਫੋਟੋਆਂ ਕਰ ਲੇਗਾ ਨਾਲ?
ਇਹ ਦਿਨ ਆ ਜਿਹੜਾ ਸਾਡਾ ਅੱਜ ਦਾ,
ਹਾਂ ਹਾਂ।
ਕਰ ਲਈਆਂ ਨਾ।
ਇਸ ਪੱਖ ਤੋਂ ਵੀ ਬਹੁਤ ਜ਼ਿਆਦਾ ਅਹਿਮ ਆ ਵੀ ਜਿਹੜੇ ਬੱਚੇ ਅੱਜ ਇਨਾਮ ਲੈ ਕੇ ਜਾਣਗੇ ਜਾਂ ਕੱਲ੍ਹ ਜਿਹੜੇ ਲੈ ਕੇ ਗਏ ਨੇ ਜਾਂ ਜਿਹੜੇ ਕੱਲ੍ਹ ਨੂੰ ਲੈ ਕੇ ਜਾਣਗੇ ਉਹਨਾਂ ਲਈ ਵੀ, ਤੇ ਜਿਹੜੇ ਬੱਚੇ ਪਾਰਟੀਸਪੇਟ ਕਰਦੇ ਨੇ ਉਹਨਾਂ ਲਈ ਅੱਜ ਦਾ ਦਿਨ ਆ ਜਿਹੜਾ ਬਹੁਤ ਹੀ ਯਾਦਗਾਰੀ ਦਿਨ ਸਾਬਤ ਹੋਣਾ ਵਾ, ਕਿਉਂਕਿ ਜਦੋਂ ਵੀ ਕੋਈ ਬੱਚਾ ਇਨਾਮ ਲੈ ਕੇ ਜਾਂਦਾ ਵਾ, ਉਹ ਉਹਦੀ ਯਾਦਾਸ਼ਤ ਦੇ ਵਿੱਚ, ਉਹਦੀ ਲਾਈਫ ਦੇ ਵਿੱਚ ਇੱਕ ਚਿਰਸਥਾਈ ਸਾਬਤ ਹੁੰਦਾ ਵਾ। ਬੱਚੇ ਘਰਾਂ ਦੇ ਵਿੱਚ ਪਈਆਂ ਟਰੋਫੀਆਂ, ਆਪਣੇ ਮੈਡਲਸ ਜਦੋਂ ਦੇਖਦੇ ਨੇ ਤਾਂ ਆਪਦੇ ਅਤੀਤ ਨੂੰ ਯਾਦ ਕਰਦੇ ਨੇ, ਤੇ ਅੱਜ ਦਾ ਦਿਨ ਇਸ ਕਰਕੇ ਸਾਡੇ ਲਈ ਬਹੁਤ ਹੀ ਜ਼ਿਆਦਾ ਅਹਿਮ ਆ। ਅਸੀਂ ਅੱਜ ਇਸ ਮੰਚ ਤੋਂ ਸਾਡੇ ਸਮੁੱਚੇ ਅਧਿਆਪਕਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ, ਕਿਉਂ ਜੇ ਸਾਰੇ ਅਧਿਆਪਕਾਂ ਨੇ, ਅਸੀਂ ਦੇਖਦੇ ਹਾਂ ਕਿ ਕਈ ਦਿਨਾਂ ਤੋਂ ਲੱਗੇ ਹੋਏ ਨੇ ਤਿਆਰੀਆਂ ਕਰਨ ਵਾਸਤੇ, ਤੇ ਉਹਨਾਂ ਨੇ ਹਰ ਪੱਖ ਤੋਂ ਇਹਨਾਂ ਖੇਡਾਂ ਨੂੰ ਕਰਵਾਉਣ ਦੇ ਲਈ ਯੋਗਦਾਨ ਦਿੱਤਾ ਵਾ। ਤੇ ਇਹ ਜਿਹੜੇ ਬੱਚੇ ਨੇ ਇਹਨਾਂ ਨੂੰ ਇੱਕ ਇਸ ਪਲੇਟਫਾਰਮ ਤੇ ਲੈ ਕੇ ਆਉਣਾ ਇੱਕ ਅਧਿਆਪਕ ਦਾ ਮੈਂ ਸਮਝਦਾ ਬਹੁਤ ਹੀ ਵੱਡਾ ਵੱਡਾ ਕਾਰਜ ਹੈ, ਕਿਉਂਕਿ ਇਹ ਬੱਚੇ ਸਾਡੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਆਉਂਦੇ ਨੇ, ਇੱਕ ਆਮ ਘਰਾਂ ਤੋਂ ਹੁੰਦੇ ਨੇ, ਇਹਨਾਂ ਨੂੰ ਅਜਿਹੇ ਮੌਕੇ ਪ੍ਰਦਾਨ ਕੀਤੇ ਜਾਣੇ ਬਹੁਤ ਵੱਡਾ ਕੰਮ ਆ, ਕਿਉਂਕਿ ਖੇਡਾਂ ਦੇ ਨਾਲ ਇਹਨਾਂ ਦਾ ਸਰਬਪੱਖੀ ਵਿਕਾਸ ਹੋਊਗਾ ਬੱਚਿਆਂ ਦਾ। ਖੇਡਾਂ ਸਾਡੇ ਵਿੱਚ ਕਿੰਨੇ ਗੁਣ ਪੈਦਾ ਕਰਦੀਆਂ ਨੇ, ਬੱਚਿਆਂ ਨੂੰ ਬਾਹਰ ਨਿਕਲਣ ਦਾ ਮੌਕਾ ਮਿਲਦਾ ਵਾ, ਬੱਚੇ ਇੱਕ ਦੂਜੇ ਸਕੂਲਾਂ ਦੇ ਨਾਲ, ਇੱਕ ਦੂਜੇ ਸੈਂਟਰਾਂ ਦੇ ਨਾਲ ਮਿਲਦੇ ਨੇ ਤਾਂ ਬੜਾ ਕੁਝ ਸਿੱਖਣ ਨੂੰ ਮਿਲਦਾ ਵਾ। ਤਾਂ ਸਾਰੇ ਅਧਿਆਪਕ ਸਾਹਿਬਾਨ ਦਾ ਮੈਂ ਬਹੁਤ ਇਸ ਮੰਚ ਤੋਂ ਧੰਨਵਾਦ ਕਰਦਾ ਵਾਂ ਵੀ ਉਹਨਾਂ ਨੇ ਬੱਚਿਆਂ ਨੂੰ ਇੱਕ ਪਲੇਟਫਾਰਮ ਦਿੱਤਾ, ਇੱਕ ਜ਼ਿੰਦਗੀ ਦਾ ਇਹਨਾਂ ਦਾ ਮੁੱਢਲਾ ਪੜਾਅ ਆ। ਪ੍ਰਾਇਮਰੀ ਐਜੂਕੇਸ਼ਨ ਦੇ ਵਿੱਚ ਬੱਚਿਆਂ ਨੂੰ ਇਸ ਤਰ੍ਹਾਂ ਦੇ ਮੌਕੇ ਮਿਲ ਜਾਣੇ ਸੁਭ ਗੱਲ ਹੁੰਦੀ ਹੈ ਇਹ। ਅਸੀਂ ਦੇਖਦੇ ਹਾਂ ਕਿ ਜਿਹੜੇ ਸਾਡੇ ਦੇਸ਼ ਦੇ ਵਿੱਚ ਚੰਗੇ ਖਿਡਾਰੀ ਆਏ ਨੇ, ਜੋ ਸਾਡੇ ਦੇਸ਼ ਵੱਲੋਂ ਖੇਡਦੇ ਨੇ ਜਾਂ ਸਾਡੇ ਸਟੇਟ ਵੱਲੋਂ ਖੇਡਦੇ ਨੇ, ਉਹ ਇੱਥੋਂ ਹੀ ਪ੍ਰਾਇਮਰੀ ਲੈਵਲ ਤੇ ਉਹਨਾਂ ਨੂੰ ਜਾਗ ਲਗਾਇਆ ਜਾਂਦਾ ਅਧਿਆਪਕਾਂ ਵੱਲੋਂ। ਤੋਂ ਅਸੀਂ ਸਮਝਦੇ ਹਾਂ ਕਿ ਅਧਿਆਪਕ ਦੀ ਜਿਹੜੀ ਜ਼ਿੰਮੇਵਾਰੀ ਆ ਜਾਂ ਉਹਦਾ ਜਿਹੜਾ ਰੋਲ ਹੈ ਬਹੁਤ ਅਹਿਮ ਹੈ। ਤੇ ਅੱਜ ਇਹਨਾਂ ਗੇਮਾਂ ਨੂੰ ਚੰਗੇ ਤਰੀਕੇ ਦੇ ਨਾਲ ਕਰਵਾਉਣ ਦੇ ਲਈ ਸਾਡੇ ਬੀ ਐਸ ਓ ਸਾਹਿਬਾਨ ਸੰਦੀਪ ਕੁਮਾਰ ਜੀ ਦਾ ਅਹਿਮ ਯੋਗਦਾਨ ਆ, ਉਹਨਾਂ ਦਾ ਵੀ ਇਸ ਮੰਚ ਤੋਂ ਬਹੁਤ ਧੰਨਵਾਦ ਕੀਤਾ ਜਾਂਦਾ ਵਾ। ਤੇ ਪਿੰਡ ਦੀ ਪੰਚਾਇਤ, ਜਿਹੜੀ ਕਿ ਪਿਛਲੇ ਸਮੇਂ ਦੇ ਦੌਰਾਨ ਮੈਨੂੰ ਬਲੋ ਸੈਂਟਰ ਵਾਲੀਆਂ ਗੇਮਾਂ ਦੇ ਵਿੱਚ ਵੀ ਆਉਣ ਦਾ ਇੱਥੇ ਮੌਕਾ ਮਿਲਿਆ ਸੀਗਾ, ਬਹੁਤ ਹੀ ਤਨਦੇਹੀ ਦੇ ਨਾਲ ਉਹਨਾਂ ਨੇ ਪ੍ਰਬੰਧਾਂ ਨੂੰ ਕਰਨ ਦੇ ਵਿੱਚ ਸਕੂਲ ਦੀ ਹੈਲਪ ਕੀਤੀ ਆ। ਤੇ ਕੁਝ ਦਾਨੀ ਸੱਜਣਾ ਦੇ ਦਾ ਵੀ ਇਸ ਮੰਚ ਤੋਂ ਧੰਨਵਾਦ ਕੀਤਾ ਜਾਂਦਾ ਵਾ, ਜਿਨ੍ਹਾਂ ਵਿੱਚ ਸਰਦਾਰ ਕਰਨੈਲ ਸਿੰਘ ਜੀ, ਹਰਪਾਲ ਸਿੰਘ ਜੀ ਤੇ ਭੁਪਿੰਦਰ ਸਿੰਘ ਜੀ ਯੂ ਐਸ ਏ ਵਾਲੇ, ਜਿਨ੍ਹਾਂ ਨੇ ਇਹਨਾਂ ਖੇਡਾਂ ਦੇ ਵਿੱਚ ਆਪਣਾ ਯੋਗਦਾਨ ਦਿੱਤਾ ਵਾ। ਤੇ ਪਿਛਲੇ ਸਮੇਂ ਦੇ ਦੌਰਾਨ ਸੈਂਟਰ ਦੀਆਂ ਗੇਮਾਂ ਦੇ ਵਿੱਚ ਮੈਨੂੰ ਤਿੰਨ ਸੈਂਟਰਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਵਾ। ਮਨ ਖੁਸ਼ ਹੋ ਗਿਆ ਦੇਖ ਕੇ। ਸੈਂਟਰ ਗਹਿਲ ਦੀਆਂ ਗੇਮਾਂ ਦੇ ਵਿੱਚ ਵੀ ਮੈਂ ਆਇਆ ਸੀ ਇੱਥੇ, ਤੇ ਦੂਜੇ ਦੋ ਸੈਂਟਰਾਂ ਦੇ ਵਿੱਚ ਵੀ ਮੈਂ ਗਿਆ ਸੀ, ਠੁੱਲੀਵਾਲ ਵਿੱਚ ਵੀ ਮੈਂ ਗਿਆ ਸੀਗਾ। ਬਹੁਤ ਹੀ ਮੈਨੂੰ ਚੰਗਾ ਲੱਗਿਆ ਉੱਥੇ, ਬਹੁਤ ਹੀ ਵਧੀਆ ਪ੍ਰਬੰਧ ਕੀਤਾ ਹੋਇਆ ਸੀ। ਇਹਨਾਂ ਪ੍ਰਬੰਧਾਂ ਦਾ ਜਿਹੜਾ ਸਿਹਰਾ ਵਾ ਸਾਡੇ ਸੀ ਐਚ ਡੀ ਸਾਹਿਬਾਨ ਦੇ ਸਿਰ ਵੀ ਜਾਂਦਾ ਵਾ। ਤੇ ਸਾਰੇ ਬੱਚਿਆਂ ਨੂੰ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਅੱਜ ਦੀਆਂ। ਅਸੀਂ ਵਧੀਆ ਉਮੀਦਾਂ ਦੇ ਨਾਲ ਅੱਜ ਖੇਡਾਂ ਦੀ ਸ਼ੁਰੂਆਤ ਕਰਾਂਗੇ ਕਿ ਸਾਡੇ ਜਿਹੜੇ ਬੱਚੇ ਨੇ ਜ਼ਿਲ੍ਹੇ ਦੇ ਵਿੱਚ ਵੀ ਚੰਗੀ ਪਰਫਾਰਮੈਂਸ ਦੇਣਗੇ। ਤੇ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਨੂੰ ਸ਼ੁਭਕਾਮਨਾਵਾਂ, ਸਾਰੇ ਬੱਚਿਆਂ ਨੂੰ, ਸਾਰੇ ਅਧਿਆਪਕਾਂ ਨੂੰ, ਜਿੰਨੇ ਵੀ ਇੱਥੇ ਪਤਵੰਤੇ ਬੰਦੇ ਆਏ ਨੇ, ਜਿੰਨੇ ਵੀ ਸਾਡੇ ਕੋਲੇ ਪਤਵੰਤੇ ਸੱਜਣ ਆਏ ਨੇ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਦਾ ਧੰਨਵਾਦ। ਤੇ ਅਸੀਂ ਉਮੀਦ ਕਰਾਂਗੇ ਕਿ ਸਾਡੀਆਂ ਜਿਹੜੀਆਂ ਗੇਮਾਂ ਨੇ ਵਧੀਆ ਤਰੀਕੇ ਦੇ ਨਾਲ ਅਸੀਂ ਨੇਪਰੇ ਚਾੜਾਂਗੇ ਤੇ ਜ਼ਿਲ੍ਹੇ ਦੇ ਵਿੱਚ ਸਾਡੀਆਂ ਜਿਹੜੀਆਂ ਪੋਜੀਸ਼ਨਾਂ ਨੇ ਉਹ ਚੰਗੀਆਂ ਆਉਣਗੀਆਂ। ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਨੂੰ ਸ਼ੁਭਕਾਮਨਾਵਾਂ, ਧੰਨਵਾਦ।
ਹਾਂਜੀ ਬੱਚੋ, ਕਲੈਪਿੰਗ ਤਾਂ ਇਜਾਜ਼ਤ ਦੇ ਦਿੱਤੀ ਆ ਸਰ ਜੀ ਨੇ ਵੀ ਹੁਣ ਆਪਾਂ ਚੰਦ ਕੁ ਪਲਾਂ ਦੇ ਵਿੱਚ ਹੀ ਅੱਜ ਦੇ ਖੇਡਾਂ ਦੇ ਸੈਕੰਡ ਦਿਨ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਆਪ ਸਲੋ ਕਰੋ ਜੀ ਬੜੇ। ਸੋ ਹੈਲੋ, ਸੋ ਸਭ ਤੋਂ ਪਹਿਲਾਂ ਜਿਹੜੇ ਅੱਜ ਦੇ ਸਰ ਹੌਲੀ ਕਰੋ ਜੀ, ਵਿਸਲਿੰਗ ਹੋ ਰਹੀ ਆ। ਅੱਜ ਦੇ ਪ੍ਰੋਗਰਾਮ ਦੀ ਜਿਹੜੀ ਸ਼ੁਰੂਆਤ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਅਹ ਸਰਦਾਰ ਬਲਵੀਰ ਸਿੰਘ ਜੀ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ, ਉਹ ਆਪਣੇ ਕਰ ਕਮਲਾਂ ਦੇ ਨਾਲ ਤੇ ਉਹਨਾਂ ਦੇ ਨਾਲ ਸਰਦਾਰ ਚਰਨਜੀਤ ਸਿੰਘ ਜੀ ਠੀਕਰੀਵਾਲ, ਆਮ ਆਦਮੀ ਪਾਰਟੀ ਜ਼ਿਲ੍ਹਾ ਕੋਆਰਡੀਨੇਟਰ ਬਲਾਕ ਮਹਿਲ ਕਲਾਂ, ਉਹ ਅਹ, ਆਪਣੇ ਕਰ ਕਮਲਾਂ ਦੇ ਨਾਲ ਪਹਿਲਾਂ ਵਾਲਾ ਵੀ।
ਹਾਂਜੀ, ਪਹਿਲਾਂ ਸ਼ੁਰੂਆਤ ਕਰਦੇ ਹਾਂ। ਜਿੰਨੇ ਸਾਡੇ ਅਹ, ਸਮੂਹ ਗ੍ਰਾਮ ਪੰਚਾਇਤ ਹੈ, ਸਾਰੇ ਸਾਥੀ ਪਲੀਜ਼ ਕਿਰਪਾ ਕਰਕੇ ਆਪਣੇ ਉਹਨਾਂ ਨਾਲ ਅਹ, ਜਿਹੜੀ ਬੈਲੂਨ ਦੀ ਰਸਮ ਹੈ ਉਹ ਆਪਾਂ ਕਰਨੀ ਹੈ ਜੀ। ਸੋ ਕਿਰਪਾ ਕਰਕੇ ਅਹ, ਆ ਮੈਂ ਕਿਹਾ ਸ਼ੁਰੂਆਤ ਕਰਾ ਦਿਓ, ਦੁਬਾਰਾ ਬੁਲਾਉਣੇ ਆ। ਹਾਂਜੀ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਹੋਰ ਵੀ ਅਹ, ਆਮ ਆਦਮੀ ਪਾਰਟੀ ਦੇ ਜਾਂ ਹੋਰ ਵੱਖ-ਵੱਖ ਪੁਨੀਤ ਸਿੰਘ ਜੀ ਮਾਨ ਤੇ ਹੋਰ ਪ੍ਰਿਤਪਾਲ ਸਿੰਘ ਜੀ ਮਾਨ, ਬਲਵੀਰ ਸਿੰਘ ਸਰਪੰਚ ਜੀ, ਸਮੂਹ ਗ੍ਰਾਮ ਪੰਚਾਇਤ ਪਿੰਡ ਗਹਿਲ, ਜਲਦੀਪ ਸਿੰਘ ਸੰਧੂ ਸਾਹਿਬ, ਸਰਦਾਰ ਬੇਅੰਤ ਸਿੰਘ ਜੀ ਤੇ ਹੋਰ ਵੀ ਅਨੇਕਾਂ ਸਮੇਂ-ਸਮੇਂ ਤੇ ਸਾਨੂੰ ਅਹ, ਦੱਸਦੇ ਰਵਾਂਗੇ। ਸੋ ਆਪਣੇ ਕਰ ਕਮਲਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬੀਪੀਓ ਸਰ ਤੇ ਉਹਨਾਂ ਦੇ ਨਾਲ ਸਰਦਾਰ ਅਹ, ਚਰਨਜੀਤ ਸਿੰਘ ਜੀ ਠਿੱਕਰੀਵਾਲ ਤੇ ਸਮੂਹ ਗ੍ਰਾਮ ਪੰਚਾਇਤ ਤੇ ਵੱਖ-ਵੱਖ ਅਹ, ਜਿਹੜੇ ਪਿੰਡ ਦੇ ਆਗੂ ਸਾਹਿਬਾਨ, ਸਾਰਿਆਂ ਨੂੰ ਬੇਨਤੀ ਕਰਦਾ ਪਲੀਜ਼ ਕਿਰਪਾ ਕਰਕੇ ਅੱਗੇ ਜਾਓ ਤੇ ਨਾਲ ਜੋ ਸਾਡੇ ਸੀਐਸਟੀ ਮੈਮ ਸਾਰੇ ਮੈਮ ਜਸਵੀਰ ਕੌਰ ਬਖਤਕਾ ਜੀ ਤੋਂ ਤੇ ਮੈਡਮ ਪਰਮਜੀਤ ਕੌਰ ਜੀ ਸੈਂਟਰ ਅ, ਗਹਿਲ ਦੇ ਨੇ, ਸਾਰੇ ਸੀਐਸਟੀ ਸਾਹਿਬਾਨ ਜਿਨ੍ਹਾਂ ਦਾ ਨਾਮ ਹੈ, ਅ, ਹੋ ਸਕਦਾ ਮੇਰੇ ਲੰਬੀ ਲਿਸਟ ਆ, ਸੋ ਸਾਰੇ ਕਿਰਪਾ ਕਰਕੇ ਆ ਜਾਓ। ਸਾਰੇ ਅਧਿਆਪਕ ਐਸਟੀ ਸਾਹਿਬਾਨ ਜਿਹੜੇ ਜਾ ਜਾ ਸਕਦੇ ਆ, ਪਲੀਜ਼ ਕਿਰਪਾ ਕਰਕੇ ਸਾਰੇ ਹੀ ਆ ਜਾਓ। ਅ, ਬੱਚਿਆਂ ਨੂੰ ਬੇਨਤੀ ਆ, ਜ਼ਿਆਦਾ ਸਰ ਜਿਹੜੇ ਉੱਪਰ ਨੂੰ ਬੈਲੂਨ ਜਿਹੜੇ ਹੈਗੇ ਆ ਛੱਡ ਦਿੱਤੇ ਤੇ ਸਾਰਿਆਂ ਨੇ ਜ਼ੋਰਦਾਰ ਕਲੈਪਿੰਗ ਕਰਨੀ ਆ ਵਧੀਆ ਤਰੀਕੇ ਦੇ ਨਾਲ। ਅ- ਅੱਜ ਦੀਆਂ ਖੇਡਾਂ ਦਾ ਸ਼ੁਭ ਆਰੰਭ ਸੈਕੰਡ ਡੇ ਦਾ ਜਿਹੜਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਸਿੱਖਿਆ ਅਫਸਰ ਸਰਦਾਰ ਬਲਬੀਰ ਸਿੰਘ ਜੀ ਤੇ ਗ- ਸਰਪੰਚ ਸਾਹਿਬਾਨ ਤੇ ਸੀਐਸਟੀ ਮੈਮ ਤੇ ਸਾਰੇ ਹੀ ਅਧਿਆਪਕ ਸਾਹਿਬਾਨ ਤੇ ਪ੍ਰਬੰਧਕਾਂ ਦੇ ਨਾਲ ਇਹਨਾਂ ਖੇਡਾਂ ਦਾ ਸ਼ੁਭ ਆਰੰਭ ਕਰਨ ਜਾ ਰਹੇ ਹਾਂ ਤੇ ਜ਼ੋਰਦਾਰ ਕਲੈਪਿੰਗ ਕਰੋ ਬੱਚਿਓ। ਅਹ ਕਹਿੰਦੇ ਜਦ ਖੁਸ਼ੀ ਦੀ ਲਹਿਰ ਹੁੰਦੀ ਹੈ ਤਾਂ ਸਾਹਮਣੇ ਗੁਰੂ ਸਾਹਿਬ ਸਾਡੇ ਮੱਥੇ ਲੱਗਦਾ ਤੇ ਜ਼ੋਰਦਾਰ ਜੈਕਾਰਾ ਹੋ ਜੇ, ਬੋਲੇ ਸੋ ਨਿਹਾਲ।